ਇਹ ਕਹਿਤਾ ਵੀ ਜਿਸਕਾ ਖੇਤ ਉਸਕਾ ਰੇਤ। ਕਈਆਂ ਦੇ ਤਾਂ ਵਾਹਣਾਂ ਚੋਂ ਮਿੱਟੀ ਚਲੀ ਗਈ ਹੈ। ਇਹ ਨਹੀਂ ਵੀ ਉਹ ਸਾਰਿਆਂ ਦੇ ਵਾਹਣ 'ਚ ਹੀ ਮਿੱਟ ਪਿਆ, ਰੇਤ ਹੀ ਪਿਆ ਖਣੀ, ਉੱਥੇ ਸਿਉਣਾ ਹੀ ਡਿੱਗਿਆ ਪਿਆ। ਵੀ 2000 ਪਿੰਡ ਹੈ ਉੱਥੋਂ ਦਾ ਜਿਹੜਾ ਪੂਰਾ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਇਆ। ਕੀ ਉਹ ਲੋਕਾਂ ਕੋਲੇ ਇੰਨੀ ਇਨਕਮ ਹੈ ਵੀ ਉੱਥੇ ਉਹ ਰੇਤ ਵੇਚ ਸਕਣਗੇ? ਕੀ ਉਹ ਟਰਾਲੀਆਂ ਭਰ ਕੇ ਬਾਹਰ ਵੇਚ ਸਕਦਾ? ਇਹ ਨਾ ਹੋਵੇ ਕੱਲ੍ਹ ਨੂੰ ਸਰਕਾਰ ਛਾਪੇ ਮਾਰਨੀ ਸ਼ੁਰੂ ਕਰ ਦੇ। ਇਹ ਸਰਕਾਰਾਂ ਤਾਂ ਮਿੰਟ ਮਿੰਟ ਤੇ ਬਦਲਦੀਆਂ ਨੇ, ਇਹਨਾਂ ਦਾ ਤਾਂ ਕੋਈ ਭਰੋਸਾ ਹੀ ਨਹੀਂ, ਖਾਸ ਕਰਕੇ ਇਹਨਾਂ ਦਾ। 20,000 ਰੁਪਏ ਦਾ ਐਲਾਨ ਕਰਤਾ, ਪਹਿਲਾਂ ਸੀਗਾ 15,000, ਹੁਣ ਇਹ ਆਂਹਦੇ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ ਤੇ ਅਸੀਂ ਇੰਨਾ ਮੁਆਵਜ਼ਾ ਦਿੱਤਾ, 20,000 ਕਰਤਾ। ਵੀ ਬਹੁਤ ਵੱਡਾ ਤੀਰ ਮਾਰ ਲਿਆ 17 ਤੋਂ 3 ਵਧਾ ਕੇ। ਮਜ਼ਦੂਰ ਜਿਹੜਾ ਨੇ ਕੰਮ ਕਰਨਾ ਸੀ ਉੱਥੇ ਵਾਹਣਾਂ ਦੇ ਵਿੱਚ ਜਾ ਕੇ, ਉਹਨਾਂ ਦਾ ਕੀ ਕੀਤਾ? ਉਹਨਾਂ ਦੀ ਤਾਂ ਦਿਹਾੜੀ ਵੀ ਨਹੀਂ ਲੱਗ ਰਹੀ, ਉਹਨਾਂ ਦਾ ਤਾਂ ਘਰ-ਬਾਰ ਵੀ ਤਬਾਹ ਹੋ ਗਿਆ, ਉਹਨਾਂ ਕੋਲ ਤਾਂ ਜ਼ਮੀਨ ਵੀ ਨਹੀਂ, ਉਹ ਕਿਹੜੇ ਢੱਠੇ ਖੂਹ 'ਚ ਡਿੱਗਣਗੇ? ਉਹਨਾਂ ਬਾਰੇ ਸਰਕਾਰ ਨੇ ਕੀ ਰੱਖਿਆ? ਉਹਨਾਂ ਨੂੰ ਛੱਡਤਾ। ਭਗਵੰਤ ਮਾਨ ਸਾਹਿਬ ਉੱਥੇ ਨਹਿਰ ਤੇ ਜਾ ਕੇ ਵੀਡੀਓ ਪਾ ਕੇ ਵੀ ਮੈਂ ਪੰਜਾਬ ਦਾ ਪਾਣੀ ਬਚਾ ਰਿਹਾ, ਕਿਸਾਨ ਆਗੂ ਤਾਂ ਆਏ ਨਹੀਂ, ਕਿਸਾਨ ਜਥੇਬੰਦੀਆਂ ਨਹੀਂ ਆਈਆਂ, ਬਣਾ ਕੇ 20 ਕੁ ਮਿੰਟਾਂ ਦੀ ਵੀਡੀਓ ਨਹਿਰ ਦੇ ਉੱਤੇ ਖੜ ਕੇ ਉੱਥੋਂ ਤੂੰ ਭੱਜਿਆ ਆ ਕਮੇਡੀ ਕਰਕੇ, ਕਿਤੇ ਕਮੇਡੀ ਨਾਲ ਕਿਤੇ ਪੰਜਾਬ ਚੱਲਿਆ? ਜਨਵਰੀ ਦਾ ਪਤਾ ਸੀ ਸਰਕਾਰ ਨੂੰ ਵੀ ਇੱਥੇ ਮੀਂਹ ਆਉਣੇ ਆ। ਵੱਡੇ ਵੱਡੇ ਮਾਹਿਰ ਕਹਿ ਰਹੇ ਸੀ, ਬੁੱਧੀਜੀਵ, ਵੀ ਬਾਰਿਸ਼ 200 ਗੁਣਾ ਵੱਧ ਹੋਣੀ ਹੈ ਪੰਜਾਬ ਦੇ ਵਿੱਚ। ਇਹ ਆਂਹਦੇ ਸੀ ਅਸੀਂ ਇਹਨੂੰ ਨਜਿੱਠਣ ਲਈ ਤਿਆਰ ਹਾਂ, 250 ਕਰੋੜ ਰੁਪਏ ਦਾ ਅਸੀਂ ਬਜਟ ਰੱਖਿਆ, ਜੋ ਕਿੱਧਰ ਗਿਆ? ਕੋਈ ਸੇਵਨ ਵਾਲਾ ਨਹੀਂ, ਕੋਈ ਸੂਆ ਨਹੀਂ, ਕੋਈ ਨਾਲਾ ਨਹੀਂ, ਕਿਸੇ ਦੀ ਮੁਰੰਮਤ ਨਹੀਂ ਕੀਤੀ, ਕਾਗਜ਼ਾਂ 'ਚ ਮੁਰੰਮਤ ਕਰਤੀ। ਅੱਜ ਉਹ ਨਜਿੱਠਣ ਲਈ ਤਿਆਰ ਸੀ ਤੇ ਅੱਜ ਸਾਰੇ ਦਾਅਵੇ ਇਹਨਾਂ ਦੇ ਖੋਖਲੇ ਹੋ ਗਏ। ਅੱਖਾਂ ਦੇ ਵਿੱਚ ਰੜਕਦੀਆਂ ਪੰਜਾਬ ਦੀਆਂ ਜ਼ਮੀਨਾਂ ਤੇ ਪੰਜਾਬ ਦਾ ਜਥੇਬੰਦਕ ਢਾਂਚਾ ਵੀ ਇਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਇਸ ਧਰਤੀ ਦੇ ਉੱਤੇ ਕਿਵੇਂ ਕਾਬਜ਼ ਹੋਣਾ ਹੈ। ਮਾਨ ਸਾਹਿਬ, ਤੂੰ ਤਾਂ ਮਜ਼ਦੂਰਾਂ ਕਿਸਾਨਾਂ ਦਾ ਮੁੰਡਾ ਸੀ, ਤੂੰ ਤਾਂ ਕਿਰਤੀਆਂ ਦਾ ਮੁੰਡਾ ਸੀ। ਮਜ਼ਦੂਰਾਂ ਬਾਰੇ ਤੁਹਾਡਾ ਮੂੰਹ ਨਹੀਂ ਖੁੱਲ੍ਹਿਆ ਵੀ ਅਸੀਂ ਉਹਨਾਂ ਦਾ ਮੁਆਵਜ਼ਾ ਆਹ ਐਲਾਨਦੇ ਹਾਂ। ਮਿਸਤਰੀ ਭਾਈਚਾਰਾ ਜਿਨ੍ਹਾਂ ਨੇ ਉੱਥੇ ਦਿਹਾੜੀਆਂ ਲਾਉਣੀਆਂ ਸੀ, ਆਪਦੀ ਮਸ਼ੀਨਰੀ ਲਾਉਣੀ ਸੀ, ਉਹਨਾਂ ਬਾਰੇ ਤੁਹਾਡਾ ਮੂੰਹ ਨਹੀਂ ਖੁੱਲ੍ਹਿਆ। ਛੋਟਾ ਦੁਕਾਨਦਾਰਾਂ ਬਾਰੇ ਤੁਹਾਡਾ ਮੂੰਹ ਨਹੀਂ ਖੁੱਲ੍ਹਿਆ।
ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇਣ ਦੀ ਮਾਨ ਸਰਕਾਰ ਨੇ ਵੱਡੇ ਵੱਡੇ ਐਲਾਨ ਕਰ ਦਿੱਤੇ ਆ, ਜਿਸ ਦਾ ਖੇਤ ਉਸ ਦੀ ਰੇਤ, ਮੁਰਗੀ ਦਾ, ਬੱਕਰੀ ਦਾ ਵੀ ਸਾਰਾ ਕੁਝ ਦਾ ਮੁਆਵਜ਼ਾ ਦਿੱਤਾ ਜਾਊਗਾ। ਲੋਕ ਕਹਿ ਰਹੇ ਆ ਕਿ ਪਿਛਲੀ ਵਾਰ ਵੀ ਗੜੇਮਾਰੀ ਹੋਈ ਆ, ਉਦੋਂ ਵੀ ਕਿਸੇ ਨੂੰ ਕੁਝ ਨਹੀਂ ਮਿਲਿਆ, ਪਰ ਇਸ ਵਾਰ ਮਾਨ ਸਰਕਾਰ ਕਹਿੰਦੀ ਆ ਕਿ ਜਿਸ ਦਾ ਨੁਕਸਾਨ ਹੋਇਆ ਉਸ ਨੂੰ ਕਿੱਲੇ ਦਾ ਜਾਣੀ ਕਿ 20,000 ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ। ਇਸ ਵਿਸ਼ੇ ਤੇ ਗੱਲ ਕਰਾਂਗੇ, ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਬਿੱਟੂ ਮੱਲਣਾ। ਬਿੱਟੂ ਜੀ, ਕਿਵੇਂ ਦੇਖੋਗੇ ਜਿਹੜਾ ਮਾਨ ਸਰਕਾਰ ਨੇ ਐਲਾਨ ਕਰਤਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਹੋਰ ਵੀ ਵੱਡੇ ਵੱਡੇ ਮੁਆਵਜ਼ਿਆਂ ਦੀ ਗੱਲ ਕਰੀ ਹੈ। ਵਿਰੋਧੀ ਕਹਿੰਦੇ ਆ ਕਿ ਪਿਛਲੀ ਵਾਰ 17,000 ਰੁਪਏ ਦਿੱਤਾ ਗਿਆ ਸੀ, ਉਸ ਤੋਂ ਬਾਅਦ ਵੀ ਜਿਹੜਾ ਕਿ 6800 ਰੁਪਏ ਰਹਿ ਗਿਆ ਸੀ, ਪੂਰਾ ਨਹੀਂ ਮਿਲਿਆ। ਕੀ ਲੱਗਦਾ ਹੈ ਕਿ ਮਾਨ ਸਰਕਾਰ ਨੇ ਜਿਹੜਾ 20,000 ਦਾ ਐਲਾਨ ਕੀਤਾ, ਲੋਕਾਂ ਨੂੰ ਪ੍ਰੋਪਰ ਕਿੱਲੇ ਦਾ ਮਿਲ ਜੂਗਾ?
ਨਹੀਂ, ਵੇਖੋ ਬਾਈ, ਸਭ ਤੋਂ ਪਹਿਲਾਂ ਤਾਰੇ ਬਾਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਕੱਲ੍ਹ ਦੇ ਮਜਬੂਰੀ 'ਚ ਕੋਈ ਸਰਕਾਰ ਬੋਲੀ ਹੈ, ਉਹ ਕੋਈ ਜਿਹੜੇ ਭਰਾਵਾਂ ਨੂੰ ਅਣਜਾਣ ਆ, ਕੋਈ ਕੁਦਰਤੀ ਲੱਗਦਾ ਹੈ ਵੀ ਇੱਕ ਵੱਖਰਾ ਵੀ ਸਰਕਾਰ ਨੇ ਇੱਕ ਅਲੱਗਾ ਐਲਾਨ ਕੀਤੇ ਹੈ, ਵੀ ਇਹ ਤਾਂ ਬਹੁਤ ਵੱਡੇ ਐਲਾਨ ਹੋ ਗਏ ਖਣੀ ਤੇ ਜਾਂ ਇੱਕ ਵੱਖਰਾ ਹੋ ਗਿਆ। ਇਹਦੇ 'ਚ ਕੁਝ ਵੀ ਨਹੀਂ ਵੱਖਰਾ ਹੋਇਆ ਇਹ ਜਿਉਂ ਦਾ ਤਿਉਂ ਜੋ ਪਹਿਲਾਂ ਪ੍ਰੋਸੈਸ ਸੀ ਉਹੀ ਹੋਣਾ।
ਜੀ।
ਤੁਹਾਨੂੰ ਦੱਸਦੇ ਹਾਂ, ਜਿਹੜਾ 2023 ਦੇ ਵਿੱਚ ਜਦੋਂ ਉੱਥੇ ਹੜ੍ਹ ਆਏ ਨੇ, ਉਹ ਜਿਹੜਾ ਇਹਨਾਂ ਨੇ ਕਿਹਾ ਜਿਸਕਾ ਖੇਤ ਉਸਕਾ ਰੇਤ, ਇਹ ਉਦੋਂ ਵੀ ਕਿਹਾ ਸੀ। ਤੇ ਇੱਕ ਮਹੀਨਾ ਉਦੋਂ ਉਹ ਮਿੱਟੀ ਲੋਕ ਚੱਕ ਸਕਦੇ ਸੀ, ਉਹਨਾਂ ਨੂੰ ਕਿਹਾ ਸੀ ਵੀ ਇੱਕ ਮਹੀਨਾ ਤੁਸੀਂ ਉਹ ਖੇਤ ਚੋਂ ਰੇਤ ਚੱਕ ਸਕਦੇ ਹੋ। ਅੱਜ ਕੀ ਕਿਹਾ? ਅੱਜ ਵੀ ਕਿਹਾ। ਅੱਜ ਕੋਈ ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਟਾਈਮ ਕੀ ਰੱਖਿਆ? ਕੋਈ ਸਰਕਾਰ ਨੇ ਨਹੀਂ। ਵੀ ਤੁਸੀਂ ਦੇਖੋ, ਇਹ ਕਹਿਤਾ ਵੀ ਜਿਸਕਾ ਖੇਤ ਉਸਕਾ ਰੇਤ। ਪਹਿਲੀ ਗੱਲ ਤਾਂ ਕਈਆਂ ਦੇ ਤਾਂ ਬਾਣਾਂ ਚੋਂ ਮਿੱਟੀ ਚਲੀ ਗਈ ਹੈ। ਇਹ ਨਹੀਂ ਵੀ ਉਹ ਸਾਰਿਆਂ ਦੇ ਬਾਣ 'ਚ ਹੀ ਮਿੱਟ ਪਿਆ, ਰੇਤ ਹੀ ਪਿਆ ਖਣੀ, ਉੱਥੇ ਸਿਉਣਾ ਹੀ ਡਿੱਗਿਆ ਪਿਆ ਸਭ ਕੁਝ। ਪਹਿਲੀ ਗੱਲ ਤਾਂ ਉਹ ਬਾਣਾਂ ਦੇ ਵਿੱਚ ਕਈਆਂ ਦੇ ਹੈ ਹੀ ਨਹੀਂ, ਕੱਲੇ ਰੋਡ ਨੇ। ਕਈਆਂ ਦੇ ਵਿੱਚ ਮਿੱਟੀ ਪਾਉਣੀ ਪਊਗੀ, ਕਈਆਂ ਦੇ ਵਿੱਚ ਹੋ ਸਕਦਾ ਚੀਕਣੀ ਮਿੱਟੀ ਮਿੱਟੀ ਹੋਵੇ, ਰੇਤ ਹੋਵੇ ਹੀ ਨਾ। ਅੱਛਾ, ਦੂਸਰੀ ਗੱਲ, ਜੇ ਰੇਤ ਮੰਨ ਲਓ ਹੈਗਾ ਵੀ ਹੈ, ਉਹ ਪਿਆ ਵੀ ਹੈ, ਮੰਨ ਲੈਨੇ ਆ ਇੱਕ ਵੀ 2000 ਪਿੰਡ ਹੈ ਉੱਥੋਂ ਦਾ ਜਿਹੜਾ ਪੂਰਾ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਇਆ, ਕੀ ਉਹ ਲੋਕਾਂ ਕੋਲੇ ਇੰਨੀ ਇਨਕਮ ਹੈ ਵੀ ਉੱਥੇ ਉਹ ਰੇਤ ਵੇਚ ਸਕਣਗੇ, ਵੀ ਮਿਸਤਰੀ ਨਾਲ ਦੀ ਨਾਲ ਲੱਗ ਜੂ, ਜਾਂ ਇਹ ਸਮਾਂ ਇੰਨਾ ਹੈ? ਉਹਦੇ ਚੋਂ ਕੀ ਹੋਊ? ਵੱਧ ਤੋਂ ਵੱਧ ਕਿਸਾਨ ਉਹ ਰੇਤ ਨੂੰ ਇਕੱਠਾ ਕਰੂਗਾ, ਇਕੱਠਾ ਕਰਕੇ ਉਹਨੂੰ ਟਿੱਬਾ ਲਾ ਲੂਗਾ, ਜ਼ਮੀਨ ਨੂੰ ਬਾਈਕ ਕਰ ਲੂਗਾ। ਕੀ ਉਹ ਕਿਸਾਨ ਰੇਤ ਠੇਕੇ ਤੇ ਲਾ ਸਕਦਾ? ਜੇ ਠੇਕੇ ਤੇ ਨਹੀਂ, ਕੀ ਉਹ ਟਰਾਲੀਆਂ ਭਰ ਕੇ ਬਾਹਰ ਵੇਚ ਸਕਦਾ? ਇਹਦੇ ਬਾਰੇ ਸਰਕਾਰ ਨੇ ਬਾਈ ਕੁਝ ਨਹੀਂ ਦੱਸਿਆ ਜੀ। ਇਹ ਨਾ ਹੋਵੇ ਕੱਲ ਨੂੰ ਸਰਕਾਰ ਛਾਪੇ ਮਾਰਨੀ ਸ਼ੁਰੂ ਕਰ ਦੇ।
ਹਾਂ, ਵੀ ਕਿਸਾਨ ਉਹ ਜਿਹੜਾ ਰੇਤ ਤੁਸੀਂ ਗੱਲ ਕਰਦੇ ਹੋ ਵੀ ਰੇਤ ਉਹ ਇਕੱਠੀ ਕਰ ਲੇ ਤੇ ਇਕੱਠੀ ਕਰਨ ਤੋਂ ਬਾਅਦ ਇਹੀ ਸਰਕਾਰ ਦੇ ਮੁਲਾਜ਼ਮ ਪਹੁੰਚ ਜਾਣ ਵੀ ਤੂੰ ਇਕੱਠੀ ਕੀਤੀ ਆ ਭਾਈ, ਤੂੰ ਵੇਚ ਨਹੀਂ ਸਕਦਾ, ਗੈਰ ਕਾਨੂੰਨੀ ਆ, ਤੂੰ ਆਪਦੇ ਘਰੇ ਵਰਤ ਸਕਦਾ, ਇਹ ਵੇਚਣ ਖਾਤਰ ਨਹੀਂ ਤੁਹਾਡੀ। ਸਰਕਾਰ ਹੋਰ ਹੀ ਨਵੀਆਂ ਪਾਲਿਸੀਆਂ ਕੱਢ ਲਏ ਆਪਦੀਆਂ।
ਬਿਲਕੁਲ, ਅੱਜ ਦੇ ਹਾਲਾਤ ਹੋਰ ਨੇ, 2 ਮਹੀਨਿਆਂ ਬਾਅਦ ਹਾਲਾਤ ਹੋਰ ਨੇ। ਇਹ ਸਰਕਾਰਾਂ ਤਾਂ ਮਿੰਟ ਮਿੰਟ ਤੇ ਬਦਲਦੀਆਂ ਨੇ, ਇਹਨਾਂ ਦਾ ਤਾਂ ਕੋਈ ਭਰੋਸਾ ਹੀ ਨਹੀਂ, ਖਾਸ ਕਰਕੇ ਇਹਨਾਂ ਦਾ, ਇਹ ਤਾਂ ਇੱਕ ਸਕਿੰਟ 'ਚ ਬਦਲ ਜਾਂਦੇ ਆ। ਵੀ 2 ਮਹੀਨਿਆਂ ਬਾਅਦ ਉੱਥੇ ਪੁਲਿਸ ਲਾ ਦੇਣ ਵੀ ਅਸੀਂ ਤਾਂ ਚੱਕਣ ਨਹੀਂ ਦਿੰਦੇ। ਇਹਦੇ ਬਾਰੇ ਮੁੱਖ ਮੰਤਰੀ ਨੇ ਕਲੀਅਰ ਕੀਤਾ, ਐਂ ਕਹਿਤਾ ਜਿਸਕਾ ਖੇਤ ਉਸਕਾ ਰੇਤ, ਵੀ ਜਿਵੇਂ ਉੱਥੇ ਸਿਉਣਾ ਧਰਿਆ ਪਿਆ। ਇਹ ਪ੍ਰੋਪਰ ਉਦੋਂ ਵੀ ਇਹੀ ਕੁਛ ਹੋਇਆ ਸੀ। ਫਿਰ ਦੂਜੀ ਗੱਲ, ਮੈਂ ਇਹ ਲੋਕਾਂ ਨੂੰ ਕਹਿਣਾ, ਇਹ ਕਹਾਣੀ ਜਿਉਂ ਦੀ ਤਿਉਂ ਉੱਥੇ ਹੀ ਹੈ ਵੀ ਕੀ ਉਹ ਬਾਹਰ ਵੇਚ ਸਕਣਗੇ, ਕੀ ਉਹ ਠੇਕੇ ਤੇ ਲਾ ਸਕਣਗੇ, ਕੀ 2000 ਪਿੰਡਾਂ ਦੇ ਵਿੱਚ ਇੰਨੀ ਇਨਕਮ ਹੈ ਵੀ ਨਾਲ ਦੀ ਨਾਲ ਤੁਰੰਤ ਮਿਸਤਰੀ ਲੱਗ ਜਾਣਗੇ, ਵੀ ਤੁਰੰਤ ਉਹਨਾਂ ਦਾ ਰੇਤ ਵਿਕਣ ਲੱਗ ਜਾਊਗਾ? ਇਹ ਕਹਾਣੀਆਂ ਅਜੇ ਆਉਣ ਵਾਲਾ ਸਮਾਂ ਦੱਸੂਗਾ।
ਕਾਫੀ ਇਲਾਕੇ ਤਾਂ ਇਹੋ ਜਿਹੇ ਜਿਹੜੇ 2 ਮਹੀਨੇ ਲੱਗਣਗੇ ਸੁੱਕਣ ਤੇ।
ਬਿਲਕੁਲ, 2 ਮਹੀਨਿਆਂ ਤੋਂ ਵੀ ਜ਼ਿਆਦਾ ਲੱਗ ਸਕਦਾ, ਉਹ ਵੀ ਜੇ ਉੱਪਰ ਵਾਲਾ ਮਿਹਰਬਾਨੀ ਰੱਖੇ ਤਾਂ 3 ਮਹੀਨੇ। ਫਿਰ ਅਗਲੀ ਗੱਲ ਇਹਨਾਂ ਨੇ ਰੱਖਿਆ ਬੈਂਕਾਂ ਦਾ ਵੀ 6 ਮਹੀਨੇ ਤੁਸੀਂ ਕਿਸ਼ਤ ਨਾ ਭਰੋ। ਪਹਿਲੀ ਗੱਲ ਤਾਂ 6 ਮਹੀਨੇ ਉੱਥੇ ਫਸਲ ਹੀ ਨਹੀਂ ਬੀਜੀ ਜਾਣੀ, ਫਿਰ ਉਹ ਫਸਲ ਹੋਊਗੀ, ਫਿਰ ਵੇਚਣਗੇ, ਵਿਚਾਰੇ ਪੈਰਾਂ ਸਿਰ ਹੋਣਗੇ। ਉਹ ਘੱਟੋ ਘੱਟ ਤਾਂ ਉਹ ਤਾਂ 2 ਸਾਲ ਨਹੀਂ, 3 ਸਾਲ ਨਹੀਂ ਕਿਸ਼ਤ ਭਰਨ ਵਾਲੇ, ਉਹ ਤਾਂ 50 ਸਾਲ ਨਹੀਂ ਕਾਮਯਾਬ ਹੋ ਰਹੇ, 50 ਸਾਲ ਨਹੀਂ ਕਾਮਯਾਬ ਹੁੰਦੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਆ। ਫਿਰ ਅਗਲੀ ਗੱਲ, ਕੀ ਤੁਹਾਡੀ ਬੈਂਕਾਂ ਉਹਨਾਂ ਨੂੰ ਕੋਈ ਸਹਾਇਤਾ ਦੇਣਗੀਆਂ? ਨਵੇਂ ਸਿਰੋਂ ਕਿਸਾਨ ਨੂੰ ਪੈਸੇ ਦੀ ਲੋੜ ਪਈ, ਕੀ ਬੈਂਕ ਲੈਣ ਦੇਣ ਕਰੂ? ਇਸ ਬਾਰੇ ਸਰਕਾਰ ਨੇ ਕੁਝ ਵਿਚਾਰਿਆ? ਅੱਛਾ, ਅਗਲੀ ਗੱਲ, 20,000 ਤੇ ਆ ਜਾਂਦੇ ਆ। 20,000 ਰੁਪਏ ਦਾ ਐਲਾਨ ਕਰਤਾ, ਪਹਿਲਾਂ ਸੀਗਾ 15,000, ਜਾਂਦਾ ਜਾਂਦਾ ਚੰਨੀ ਕਰ ਗਿਆ 17, ਇਹ ਆ ਗਏ, ਇਹਨਾਂ ਨੇ ਕਰਤਾ 17 ਤੋਂ 15।
ਪਿਛਲੀ ਵਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚੋਂ ਇਹਨਾਂ ਨੇ ਦਿੱਤਾ 15,000 ਦੀ ਬਜਾਏ ਇਹਨਾਂ ਨੇ ਦਿੱਤਾ 6800 ਰੁਪਇਆ, 8200 ਰੁਪਇਆ ਉਹਨਾਂ ਨੂੰ ਨਹੀਂ ਮਿਲਿਆ। ਠੀਕ ਹੈ, ਹੁਣ ਇਹ ਆਂਹਦੇ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ ਤੇ ਅਸੀਂ ਇੰਨਾ ਮੁਆਵਜ਼ਾ ਦਿੱਤਾ, 20,000 ਕਰਤਾ, ਵੀ ਬਹੁਤ ਵੱਡਾ ਤੀਰ ਮਾਰ ਲਿਆ 17 ਤੋਂ 3 ਵਧਾ ਕੇ। ਕੀ ਇਹਨਾਂ ਦੀ ਗਾਈਡਲਾਈਨ ਮੁਤਾਬਕ ਉਹਨਾਂ ਨੂੰ 6800 ਰੁਪਇਆ ਮਿਲੂਗਾ ਤੇ 13,200 ਰੁਪਇਆ ਸਰਕਾਰ ਦੱਸੇ ਵੀ ਕਿੱਥੋਂ ਲੈ ਕੇ ਆਊਗੀ। ਉਹ ਪੈਸਾ ਲੋਕਾਂ ਨੂੰ ਦੱਸਣਾ ਪਊਗਾ ਵੀ ਕਿੱਥੋਂ ਲਿਆਉਣਗੇ, ਕਿੱਥੋਂ ਉਹਦਾ ਮੈਨੇਜਮੈਂਟ ਕਰਨਗੇ ਵੀ 13,200 ਰੁਪਏ ਦਾ। ਅਗਲੀ ਗੱਲ, ਮਜ਼ਦੂਰ ਜਿਹੜਾ ਨੇ ਕੰਮ ਕਰਨਾ ਸੀ ਉੱਥੇ ਬਾਣਾਂ ਦੇ ਵਿੱਚ ਜਾ ਕੇ ਝੋਨਾ ਚੁਗਣਾ ਸੀ, ਝੋਨਾ ਵਢਾਉਣਾ ਸੀ, ਝੋਨਾ ਵੱਢਣਾ ਸੀ, ਮੰਡੀਆਂ 'ਚ ਕੰਮ ਕਰਨਾ ਸੀ, ਮੰਡੀਆਂ 'ਚ ਬੋਰਾ ਚੱਕਣਾ ਸੀ, ਬੋਰਾ ਤੋਲਣਾ ਸੀ, ਉਹਨਾਂ ਦਾ ਕੀ ਕੀਤਾ? ਉਹਨਾਂ ਦੀ ਤਾਂ ਦਿਹਾੜੀ ਵੀ ਨਹੀਂ ਲੱਗ ਰਹੀ, ਉਹਨਾਂ ਦਾ ਤਾਂ ਘਰ-ਬਾਰ ਵੀ ਤਬਾਹ ਹੋ ਗਿਆ, ਉਹਨਾਂ ਕੋਲ ਤਾਂ ਜ਼ਮੀਨ ਵੀ ਨਹੀਂ, ਉਹ ਕਿਹੜੇ ਢੱਠੇ ਖੂਹ 'ਚ ਡਿੱਗਣਗੇ? ਉਹਨਾਂ ਬਾਰੇ ਸਰਕਾਰ ਨੇ ਕੀ ਰੱਖਿਆ? ਉਹਨਾਂ ਨੂੰ ਛੱਡਤਾ, ਉਹਨਾਂ ਨੂੰ ਖੁੱਲ੍ਹਾ ਛੱਡਤਾ ਮਜ਼ਦੂਰਾਂ ਨੂੰ। ਤੀਜਾ ਆ ਗਿਆ ਕਾਰੀਗਰ ਭਾਈਚਾਰਾ ਜਿਹੜਾ ਮਸ਼ੀਨਾਂ ਲੈਂਦੇ ਨੇ, ਸੀਜ਼ਨ ਲਾਉਂਦੇ ਆ, ਲਾਉਣ ਤੇ ਮਸ਼ੀਨਾਂ ਚੱਕਦੇ ਆ।
ਜੀ,
ਪਹਿਲੀ ਗੱਲ ਤਾਂ ਉਹਨਾਂ ਦੇ ਸਾਧਨ ਪ੍ਰਭਾਵਿਤ ਐਡੇ ਹੋ ਗਏ ਵੀ ਉਹ ਕੰਮ ਕਰਨ ਯੋਗ ਨਹੀਂ।
ਚੱਲਣ ਯੋਗ ਨਹੀਂ ਰਹਿ ਗਏ।
ਦੂਜੀ ਗੱਲ, ਉੱਥੇ 2000 ਪਿੰਡ ਤਬਾਹ ਹੋ ਗਿਆ, ਫਸਲਾਂ ਤਬਾਹ ਹੋ ਗਈਆਂ, ਉੱਥੇ ਸੀਜ਼ਨ ਲੱਗਣ ਜੋਗਰਾ ਨਹੀਂ ਰਿਹਾ। ਉਹ ਬੇਜ਼ਮੀਨੇ ਭਾਈਚਾਰੇ ਲਈ ਸਰਕਾਰ ਨੇ ਕੀ ਰੱਖਿਆ? ਅਗਲਾ, ਜਿਹੜੇ ਦੁਕਾਨਦਾਰ ਨੇ, ਜਿਹੜੇ ਪ੍ਰਾਈਵੇਟ ਨੌਕਰੀਆਂ ਕਰਦੇ ਨੇ, ਛੋਟੇ ਕਿਸਾਨ, ਬੇਜ਼ਮੀਨੇ ਕਿਸਾਨ ਨੇ, ਜਿਨ੍ਹਾਂ ਨੇ ਮਿਹਨਤ ਕਰਕੇ ਖਾਣਾ ਸੀ, ਉਹਨਾਂ ਦੇ ਘਰ-ਬਾਰ ਤਬਾਹ ਹੋ ਗਏ, ਉਹਨਾਂ ਦਾ ਸਰਕਾਰ ਨੇ ਕੀ ਦਿੱਤਾ ਉਹਨਾਂ ਨੂੰ? ਪਹਿਲਾਂ ਇਹ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਕੀ ਕੀਤਾ ਤੁਸੀਂ? ਟਰੱਕ ਯੂਨੀਅਨਾਂ ਨੇ, ਜਿਹੜੇ ਟਰੱਕਾਂ ਦੇ ਉੱਤੇ ਦਿਹਾੜੀਆਂ ਕਰਦੇ ਨੇ, ਉਹ ਮਜ਼ਦੂਰਾਂ ਦੇ ਨੇ, ਛੋਟੇ ਕਿਸਾਨਾਂ ਚੋਂ ਨੇ, ਉਹਨਾਂ ਨੇ ਉੱਥੇ ਮੰਡੀਆਂ ਦੇ ਵਿੱਚ ਗੱਟਾ ਢੋਣਾ ਸੀ, ਕਰਨਾ ਸੀ, ਦਿਹਾੜੀਆਂ ਲਾਉਣੀਆਂ ਸੀ, ਬੱਚਿਆਂ ਦਾ ਢਿੱਡ ਭਰਨਾ ਸੀ, ਉਹਨਾਂ ਬਾਰੇ ਤੁਸੀਂ ਕੀ ਕੀਤਾ? ਇੱਕ 20,000 ਨਾਲ ਕਹਿ ਕੇ ਇੱਕ ਵੀਡੀਓ ਪਾ ਦੇਣਾ, ਉਹ ਵੀ ਪਤਾ ਨਹੀਂ ਮਿਲੂ ਨਾ ਮਿਲੂ।
ਉਹ ਵੀ ਬਿੱਟੂ ਜੀ ਪੂਰਾ ਮਿਲਣਾ ਨਹੀਂ ਪ੍ਰੋਪਰ, ਜਿਹੜੇ ਤੁਹਾਡੇ ਰੱਖੇ ਹੋਏ ਪਟਵਾਰੀ ਹੈ, ਤੁਹਾਡੇ ਤਹਿਸੀਲਦਾਰ ਹੈ, ਜਿਹੜੇ ਅਫਸਰ ਹੈ, ਉਹੀ ਘਪਲਾ ਕਰ ਜਾਣਗੇ ਜਿਨ੍ਹਾਂ ਦੇ ਘਰਾਂ 'ਚ ਉਹ ਰੋਟੀ ਪਾਣੀ ਖਾਂਦੇ ਆ।
ਤੁਹਾਨੂੰ ਦੱਸਦੇ ਆ ਉਹ ਚੀਜ਼ ਦਾ ਸਰਕਾਰ ਨੇ ਕੀ ਐਲਾਨ ਕੀਤਾ, ਉਹਨਾਂ ਬਾਰੇ ਦੱਸ ਦੇਣ। ਫਿਰ ਐਡੀ ਕਮਜ਼ੋਰ ਸਰਕਾਰ ਸਾਬਤ ਹੋਈ ਹੈ, ਸਭ ਤੋਂ ਕਮਜ਼ੋਰ ਮੁੱਖ ਮੰਤਰੀ ਇਤਿਹਾਸ ਦੇ ਵਿੱਚ ਲਿਖਿਆ ਜਾਊ ਭਗਵੰਤ ਸਿੰਘ ਮਾਨ। ਇੱਕ ਸੈਂਟਰ ਸਰਕਾਰ ਨੂੰ ਬੰਦਾ ਚਿੱਠੀ ਨਹੀਂ ਲਿਖ ਸਕਦਾ ਵੀ ਜਿਹੜਾ ਨਰੇਗਾ ਦਾ ਕੰਮ ਹੈ ਇਹ 100 ਦਿਨ ਚੱਲਦਾ, ਇਹਦੀ ਐਵਰੇਜ 38 ਦਿਨ ਚੱਲ ਰਹੀ ਹੈ। ਕਮ ਸੇ ਕਮ ਇਹ ਚਿੱਠੀ ਲਿਖ ਦਿੰਦਾ ਵੀ ਇਹਨੂੰ ਜੀ 100 ਦਿਨ ਤੋਂ ਇਹਨੂੰ 150 ਦਿਨ ਕੀਤਾ ਜਾਵੇ, ਕਿਉਂਕਿ ਇੱਥੇ ਸਖਤ ਜ਼ਰੂਰਤ ਹੈ, ਮਜ਼ਦੂਰ ਦਿਹਾੜੀਆਂ ਤੋਂ ਵਾਂਝੇ ਨੇ, ਨੁਕਸਾਨ ਹੋ ਗਿਆ, ਘਰ-ਬਾਰ ਤਬਾਹ ਹੋ ਗਿਆ, ਇਹਨਾਂ ਨੂੰ 150 ਦਿਨ ਕੀਤਾ ਜਾਵੇ, ਇਹਨੂੰ 50 ਦਿਨ ਇਹਦੀ ਵਧਾ ਦਿੱਤੇ ਜਾਣ।
ਇਹਦੇ ਤੇ ਕੁਝ ਨਹੀਂ ਕੀਤਾ, ਇੱਕ ਚਿੱਠੀ ਨਹੀਂ ਲਿਖ ਸਕੇ, ਪਤਾ ਨਹੀਂ ਤਾਂ ਸੰਗ ਆਉਂਦੀ ਹੈ। ਆਪ ਦਾ ਹੱਕ ਮੰਗਣ ਖਾਤਰ ਜਿਹੜਾ ਸਾਡਾ ਪੈਕੇਜ ਆ ਸੈਂਟਰ ਸਰਕਾਰ ਨੇ, ਮੁੱਖ ਮੰਤਰੀ ਉਹ ਨਹੀਂ ਮੰਗ ਰਿਹਾ। ਹੁਣ ਜ਼ਬਾਨ ਲਟਕਾਉਂਦਾ ਫਿਰਦਾ, ਹੁਣ ਹੌਲੀ ਹੌਲੀ ਮੰਗ ਰਿਹਾ, ਪਤਾ ਨਹੀਂ ਤਾਂ ਪਤਾ ਨਹੀਂ ਕੀ ਚੱਕਰ ਹੈ ਵੀ ਉਹ ਪੈਕੇਜ ਅਸੀਂ ਸੈਂਟਰ ਨੂੰ ਅਸੀਂ ਟੈਕਸ ਭਰਦੇ ਆਂ, ਸਾਡਾ ਅਸੀਂ ਆਪਦਾ ਹੱਕ ਮੰਗ ਰਹੇ ਹਾਂ, ਸਾਡਾ ਰਾਈਟ ਆ ਹੱਕ ਮੰਗਣਾ, ਸਾਡੇ ਅਧਿਕਾਰ ਨੇ, ਅਸੀਂ ਕੋਈ ਭੀਖ ਨਹੀਂ ਮੰਗ ਰਹੇ। ਉੱਥੇ ਸਾਡਾ ਉਹ ਸੈਂਟਰ ਤੋਂ ਮੰਗ ਨਹੀਂ ਰਿਹਾ, ਇੱਕ ਚਿੱਠੀ ਨਹੀਂ ਲਿਖ ਰਿਹਾ ਵੀ 150 ਦਿਨ ਨਰੇਗਾ ਵਧਾ ਕੇ ਕੀਤੀ ਜਾਵੇ। ਉਹ ਪੰਜਾਬ ਸਰਕਾਰ ਨੇ ਅਜੇ ਇਹ ਚਿੱਠੀ ਨਹੀਂ ਲਿਖੀ ਵੀ ਨਰੇਗਾ ਦਾ ਕੰਮ 150 ਦਿਨ ਕਰ ਦਿਓ। ਹੋਰ ਤੁਸੀਂ ਇਹਨਾਂ ਤੋਂ ਕੀ ਉਮੀਦ ਰੱਖ ਲਓਗੇ? ਅਗਲੀ ਗੱਲ ਜਿਹੜੀ ਇਹਨਾਂ ਦੀ ਗਾਈਡਲਾਈਨ ਦੱਸਦੀ ਹੈ ਵੀ ਮੇਮਣਾ, ਬੱਕਰੀ, ਭੇਡ ਉਹਦਾ 4000 ਰੁਪਈਆ ਅਸੀਂ ਦੇਵਾਂਗੇ। 4000, 100 ਮੁਰਗੀ 100 ਰੁਪਈਏ ਦੇ ਹਿਸਾਬ ਨਾਲ ਮਰ ਜੇ ਉਹਦਾ 10,000 ਦੇ ਸਕਦੇ, ਉਦੋਂ ਵੱਧ ਨਹੀਂ ਦੇ ਸਕਦੇ। ਤੇ ਜਿਹਦਾ 10 ਲੱਖ ਦਾ ਪੋਲਟਰੀ ਫਾਰਮ ਉੱਜੜ ਗਿਆ, ਉਹਦੀ 10,000 ਦੀ ਤਾਂ 1000 ਇੱਟ ਵੀ ਨਹੀਂ ਆਉਂਦੀ, ਰੇਤੇ ਦਾ ਟਰਾਲਾ ਹੀ ਨਹੀਂ ਆਉਂਦਾ 10,000 ਦਾ, ਉਹ ਕਿਹੜੇ ਖੂਹ ਦੇ ਵਿੱਚ ਡਿੱਗੂਗਾ?
ਨਹੀਂ ਆਉਣਾ।
ਅਗਲੀ ਗੱਲ, ਜਿਹੜਾ ਇਹਨਾਂ ਦੀ ਗਾਈਡਲਾਈਨ ਮੁਤਾਬਕ ਪਿਛਲੇ ਸਮਿਆਂ ਦੇ ਵਿੱਚ 5 ਕਿੱਲਿਆਂ ਤੱਕ ਇਹਨਾਂ ਨੇ ਕਹਿੰਦੇ ਹੁੰਦੇ ਆ ਅਸੀਂ ਮੁਆਵਜ਼ਾ ਦਿੰਨੇ ਆ, ਉਦੋਂ ਉੱਪਰ ਇਹ ਛੱਡ ਦਿੰਦੇ ਆ ਖੁੱਲਾ। ਕੀ ਹੁਣ ਇਹ 5 ਕਿੱਲਿਆਂ ਤੱਕ ਦੇਣਗੇ? ਤੇ ਜਿਹੜਾ 6, 7, 8, 9, 10, 11, 12, 15, 18, 20, 25, 27, 28, 30, ਤੇ ਉਹ ਕਿਹੜੇ ਖੂਹ 'ਚ ਡਿੱਗੂਗਾ? ਉਹਦੇ ਬਾਰੇ ਸਰਕਾਰ ਨੇ ਕੋਈ ਕਲੀਅਰ ਨਹੀਂ ਕੀਤਾ ਵੀ 5 ਕਿੱਲਿਆਂ ਤੋਂ ਉੱਪਰ ਵਾਲਾ ਕਿਹੜੇ ਠੱਠੇ ਖੂਹ 'ਚ ਡਿੱਗੂਗਾ, 6 ਵਾਲਾ, 7 ਵਾਲਾ, 8 ਵਾਲਾ, 10 ਵਾਲਾ, 12 ਵਾਲਾ, 14 ਵਾਲਾ, 15 ਵਾਲਾ, 18 ਵਾਲਾ, 20 ਵਾਲਾ, 25 ਵਾਲਾ, 30 ਵਾਲਾ।
ਜੀ ਜੀ
ਨੁਕਸਾਨ ਤਾਂ ਉਹ ਵੀ ਹੋਇਆ। ਇਹਨਾਂ ਦੀ ਗਾਈਡਲਾਈਨ ਮੁਤਾਬਕ ਇਹ 5 ਕਿੱਲਿਆਂ ਤੱਕ ਦਿੰਦੇ ਆ।
ਜੀ।
ਅਗਲਾ ਭਾਖੜਾ BBMB ਦੇ ਵਿੱਚੋਂ ਸਾਡੇ ਜੇ ਅਧਿਕਾਰ ਖੋਏ ਗਏ ਨੇ ਤੇ ਅੱਜ ਅਸੀਂ ਆ ਭੁਗਤ ਰਹੇ ਹਾਂ। ਸਾਡੀਆਂ ਚੇਅਰਮੈਨੀਆਂ ਉੱਥੋਂ ਉਡਾ ਦਿੱਤੀਆਂ ਨੇ, ਸਾਨੂੰ ਉੱਥੋਂ ਕੱਢ ਦਿੱਤਾ ਹੈ, ਸਾਡੀ ਮੈਂਬਰਸ਼ਿਪ ਖਾਰਜ ਕਰਤੀ ਹੈ, ਸਾਡੇ ਅਧਿਕਾਰ ਗਏ। ਤਾਂ ਅੱਜ ਅਸੀਂ ਆਹ ਸਥਿਤੀ 'ਚ ਖੜੇ ਹਾਂ, ਆਪਦੀ ਉੱਥੇ ਆਵਾਜ਼ ਨਹੀਂ ਚੱਕ ਸਕਦੇ, ਲੜ ਨਹੀਂ ਸਕਦੇ, ਆਹ ਸਥਿਤੀ ਆ ਗਈ। ਸਰਕਾਰ ਨੇ ਉਹ ਲੜਾਈ ਜਿਹੜੀ ਲੜਨੀ ਸੀ, ਉੱਥੇ ਸਰਕਾਰ ਲੜਾਈ ਨਹੀਂ ਲੜੀ। ਭਗਵੰਤ ਮਾਨ ਸਾਹਿਬ ਉੱਥੇ ਨਹਿਰ ਦੇ ਜਾ ਕੇ ਵੀਡੀਓ ਪਾ ਕੇ ਵੀ ਮੈਂ ਪੰਜਾਬ ਦਾ ਪਾਣੀ ਬਚਾ ਰਿਹਾ, ਕਿਸਾਨ ਆਗੂ ਤਾਂ ਆਏ ਨਹੀਂ, ਕਿਸਾਨ ਜਥੇਬੰਦੀਆਂ ਨਹੀਂ ਆਈਆਂ, ਬਣਾ ਕੇ 20 ਕੁ ਮਿੰਟਾਂ ਦੀ ਵੀਡੀਓ ਨਹਿਰ ਦੇ ਉੱਤੇ ਖੜ ਕੇ ਉੱਥੋਂ ਤੂੰ ਭੱਜਿਆ ਆ ਕਮੇਡੀ ਕਰਕੇ। ਕਿਤੇ ਕਮੇਡੀ ਨਾਲ ਕਿਤੇ ਪੰਜਾਬ ਚੱਲਿਆ, ਕਿਤੇ ਕਮੇਡੀ ਨਾਲ ਸਰਕਾਰਾਂ ਚੱਲੀਆਂ ਨੇ? ਉੱਥੋਂ ਤੂੰ ਭੱਜਿਆ ਆ ਵੀ ਮੈਂ ਪਾਣੀਆਂ ਦਾ ਰਾਖਾ ਹਾਂ। ਪਾਣੀਆਂ ਦਾ ਅਸਲ ਰਾਖਾ ਤੂੰ ਤਾਂ ਹੋਣਾ ਸੀ ਜੇ ਭਾਖੜਾ BBMB ਤੇ ਲੜਾਈ ਲੜਦਾ, ਆਪਦੇ ਅਧਿਕਾਰਾਂ ਦੀ ਲੜਾਈ ਲੜਦਾ, ਆਪਦੇ ਹੱਕਾਂ ਦੀ ਲੜਾਈ ਲੜਦਾ, ਆਪਦੇ ਪੰਜਾਬ ਦੀ ਲੜਾਈ ਲੜਦਾ, ਆਪਦੇ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ, ਕਿਰਤੀ ਲੋਕਾਂ ਦੀ ਲੜਾਈ ਲੜਦਾ ਵੀ ਮੈਂ ਇੱਥੇ ਖੜਾ, ਮੈਂ ਇਹ ਅਧਿਕਾਰ ਨਹੀਂ ਖੋਣ ਦਿੰਦਾ। ਉਹਨਾਂ ਨੇ ਤਾਂ ਕੱਢ ਕੇ ਬਾਹਰ ਮਾਰਿਆ। ਸਭ ਤੋਂ ਕਮਜ਼ੋਰ ਸਰਕਾਰ ਸਾਬਤ ਹੋਈ ਹੈ ਇਹ ਇਤਿਹਾਸ ਦੇ ਵਿੱਚੋਂ, ਸਭ ਤੋਂ ਕਮਜ਼ੋਰ। 70 ਸਾਲ ਦੇ ਇਤਿਹਾਸ ਦੇ ਵਿੱਚ ਬਾਹਲੀਆਂ ਗੱਲਾਂ ਵਾਲਾ ਕਮੇਡੀ ਕਲਾਕਾਰ ਕਮੇਡੀ ਬਣਾ ਕੇ ਰੱਖਤਾ ਇਹਨੇ ਪੰਜਾਬ। ਤੇ ਉਹ ਅਧਿਕਾਰ ਖੋਹ ਲਏ ਤਾਂ ਸਾਡੇ ਪਾਣੀ ਖੋਹ ਲਏ। ਅੱਜ ਡੁੱਬਣ ਨੂੰ ਅਸੀਂ ਐ, ਜਦੋਂ ਡੁੱਬਣਾ ਉਦੋਂ ਪੰਜਾਬ ਹੈ ਤੇ ਜਦੋਂ ਪਾਣੀ ਦੀ ਜ਼ਰੂਰਤ ਹੈ ਉਦੋਂ ਪੰਜਾਬ ਨਹੀਂ। ਉਹ ਅਧਿਕਾਰ ਸਾਡੇ ਖੋਹ ਲਏ, ਉੱਥੋਂ ਕੱਢਤਾ ਤੇ ਅੱਜ ਅਸੀਂ ਆਹ ਸਥਿਤੀ 'ਚ ਆ ਗਏ ਹਾਂ। ਜੇ 25,000 ਸਕਿਊ ਪਾਣੀ, 30,000 ਤੋਂ ਜੇ 2 ਲੱਖ ਸਕਿਊ ਪਾਣੀ ਛੱਡਿਆ ਜਾਣਾ ਹੈ ਤੇ ਉਹ ਤਾਂ ਬਰਬਾਦੀ ਹੋਊਗੀ। ਅਗਲੀ ਗੱਲ, ਜਿਹੜਾ ਪਾਣੀ ਉੱਥੋਂ ਛੱਡਿਆ ਗਿਆ, ਇਹ ਇਹਨਾਂ ਨਾਲ ਗੱਲਬਾਤ ਤੈਅ ਕਰਕੇ ਮੁੱਖ ਮੰਤਰੀ ਨਾਲ ਛੱਡਿਆ ਗਿਆ ਬਾਈ, ਐਂ ਪਾਣੀ ਨਹੀਂ ਛੱਡਿਆ ਜਾਂਦਾ ਹੁੰਦਾ। ਇਹ ਉਹਨਾਂ ਨੇ ਗੱਲਬਾਤ ਤੈਅ ਕਰਕੇ ਮੁੱਖ ਮੰਤਰੀ, ਉੱਥੋਂ ਦੇ ਜਿਹੜੇ ਇੰਜੀਨੀਅਰ ਨੇ, ਚੇਅਰਮੈਨ ਨੇ, ਇਹਦੇ ਵਿੱਚ ਸਾਰਿਆਂ ਦੀ ਡਿਸਕਸ ਦੇ ਨਾਲ ਇਹ ਪਾਣੀ ਛੱਡਿਆ ਜਾਂਦਾ ਬਾਈ। ਐ ਨਹੀਂ ਵੀ ਉਹਨਾਂ ਨੇ ਚੁੱਪ ਚਪੀਤੇ ਛੱਡਤਾ ਵੀ ਭਗਵੰਤ ਮਾਨ ਨੂੰ ਪਤਾ ਨਹੀਂ, ਸਭ ਇਹਨਾਂ ਨੂੰ ਪਤਾ ਬਾਈ। ਅਗਲੀ ਗੱਲ, ਐਡੇ ਵੱਡੇ ਹੜ੍ਹ ਆ ਜਾਂਦੇ ਐ, ਪੰਜਾਬ ਤਬਾਹ ਹੋ ਜਾਂਦਾ ਹੈ, 2000 ਪਿੰਡ ਪੰਜਾਬ ਦਾ ਤਬਾਹ ਹੋ ਜਾਂਦਾ ਹੈ ਤੇ ਕੈਬਨਿਟ ਦੀ ਮੀਟਿੰਗ ਤੱਕ ਨਹੀਂ ਸੱਦੀ ਜਾਂਦੀ। ਸਰਕਾਰ ਤਾਂ ਮਜ਼ਾਕ ਬਣਾ ਕੇ ਰੱਖਤਾ ਯਾਰ। ਯਾਰ ਐਡਾ ਵੱਡਾ ਨੁਕਸਾਨ ਹੋ ਜਾਣਾ, ਲੋਕਾਂ ਨੇ ਘਰੋਂ ਬੇਘਰ ਹੋ ਜਾਣਾ, 45 ਮੌਤਾਂ ਤਰ ਜਾਣੀਆਂ, ਕਟਰੂ ਵੱਛੂ ਪਸ਼ੂ ਤਰ ਜਾਣੇ, ਮਸ਼ੀਨਰੀਆਂ ਤਰ ਜਾਣੀਆਂ, ਘਰ ਡਿੱਗ ਪੈਣੇ, ਘਰੇ ਲੋਕਾਂ ਦੇ ਲੀੜਾ ਕੱਪੜਾ ਤੱਕ ਨਹੀਂ ਰਿਹਾ, ਜ਼ਮੀਨਾਂ ਬਰਬਾਦ ਹੋ ਜਾਣੀਆਂ ਤੇ ਕੈਬਨਿਟ ਦੀ ਮੀਟਿੰਗ ਤੱਕ ਨਹੀਂ ਪੰਜਾਬ ਸਰਕਾਰ ਦੀ ਹੋਈ। ਨਹੀਂ ਤੁਰੰਤ ਕੈਬਨਿਟ ਦੀ ਮੀਟਿੰਗ ਹੁੰਦੀ ਹੈ ਤੇ ਹਰ ਦਿਨ ਦੂਜੇ ਦਿਨ ਤੀਜੇ ਦਿਨ ਦੀ ਕੈਬਨਿਟ ਦੀ ਮੀਟਿੰਗ ਹੁੰਦੀ ਹੈ। ਹਰ ਦਿਨ ਦੀ ਮੁੱਖ ਮੰਤਰੀ ਰਿਪੋਰਟ ਲੈਂਦਾ ਹੈ, ਹਰ ਦਿਨ ਦੀ ਸਰਕਾਰ ਰਿਪੋਰਟ ਕਰਦੀ ਹੈ ਤੇ ਮੀਟਿੰਗ ਤਾਂ ਯਾਰ ਹੁਣ ਜਾ ਕੇ ਹੋਈ ਹੈ, ਉਹ ਵੀ ਨਹੀਂ ਹੋਈ ਪੂਰੀ, ਉਹ ਵੀ ਮਜਬੂਰੀ 'ਚ ਹੋਈ ਹੈ ਵੀ ਸੈਂਟਰ ਦਾ ਪ੍ਰਧਾਨ ਮੰਤਰੀ ਆ ਰਿਹਾ, ਉਦੋਂ ਪਹਿਲਾਂ ਪੁੱਲਾ ਮਾੜਾ ਮੋਟਾ, ਉਹ ਵੀ ਲੋਕਾਂ ਦੇ ਦਬਾਅ 'ਚ ਹੋ ਰਹੇ ਆ। ਜਦੋਂ ਲੋਕ ਉੱਥੋਂ ਛਿੱਤਰ ਮਾਰਨ ਲੱਗ ਗਏ ਇਹਨਾਂ ਦੇ ਵੀ ਭਾਜੋ ਇੱਥੋਂ, ਤੁਹਾਡੀ ਕੋਈ ਲੋੜ ਨਹੀਂ। ਜਦੋਂ ਪਤਾ ਲੱਗ ਗਿਆ ਵੀ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਦੀ ਸਾਰ ਲਈ ਹੈ, ਲੋਕ ਲੋਕਾਂ ਲਈ ਖੜੇ ਆ, ਸਾਨੂੰ ਹੁਣ ਜ਼ਰੂਰਤ ਨਹੀਂ ਸਮਝ ਰਹੇ, ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਕੈਬਨਿਟ ਦੀ ਮੀਟਿੰਗ ਸੱਦ ਕੇ ਮਾੜਾ ਮੋਟਾ ਤਾਂ ਕੁਛ ਬੋਲਿਆ, ਨਹੀਂ ਤਾਂ ਭਰਾ ਮੇਰਾ ਇੱਥੇ ਤਾਂ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ, ਲੋਕਾਂ ਨੂੰ ਖੁੱਲ੍ਹਾ ਛੱਡਤਾ। ਤੇ ਪਰ ਸਦਕੇ ਜਾਈਏ ਲੋਕਾਂ ਨੇ, ਲੋਕਾਂ ਨੇ ਲੋਕਾਂ ਦੀ ਸਾਰ ਲਈ ਹੈ। ਇਹ ਕੀ ਮੁੱਖ ਮੰਤਰੀ ਨਾਲ ਤਾਰਾ ਜੀ ਥੱਲੇ ਰੋਟੀ ਖਾਣ ਨਾਲ, ਮੁੱਖ ਮੰਤਰੀ ਚਾਹੇ ਥੱਲੇ ਰੋਟੀ ਖਾਵੇ, ਚਾਹੇ 5 ਸਟਾਰ 'ਚ ਖਾਵੇ, ਚਾਹੇ ਸੋਫੇ ਤੇ ਖਾਵੇ, ਚਾਹੇ ਮੰਜੇ ਤੇ ਖਾਵੇ, ਉਹ ਚੀਜ਼ ਨਾਲ ਫਰਕ ਨਹੀਂ ਹੁੰਦਾ। ਕੀ ਤੁਸੀਂ ਪੰਜਾਬ ਦੇ ਲੋਕਾਂ ਲਈ ਸਾਰ ਲਈ ਹੈ? ਨਹਿਰਾਂ, ਕੱਸੀਆਂ, ਸੂਏ ਪੱਕੇ ਕਰਤੇ, ਕੱਚਿਆਂ ਰਾਹੀਂ ਸਾਡੇ ਪਾਣੀ ਨੂੰ ਥੱਲੇ ਐਨਰਜੀ ਮਿਲਣੀ ਸੀ, ਠੀਕ ਹੈ, ਪਤਾ ਲੱਗ ਗਿਆ ਵੀ ਧਰਤੀ ਦੇ ਵਿੱਚ ਪਾਣੀ ਜਾਊਗਾ, ਐਨਰਜੀ ਮਿਲਣੀ ਆ, ਪਾਣੀ ਉੱਪਰ ਰਹਿਣਗੇ। ਉਹ ਸੂਏ ਐਡੇ ਐਡੇ, ਨਹਿਰਾਂ ਐਡੀਆਂ ਪੱਕੀਆਂ ਕਰਤੀਆਂ ਤੇ ਤੁਸੀਂ ਦੇਖੋ ਸਤਲੁਜ, ਰਾਵੀ, ਬਿਆਸ, ਇਹ ਤਿੰਨ ਦਰਿਆਵਾਂ ਦੇ ਬੰਨ੍ਹ ਨਹੀਂ ਪੱਕੇ ਹੋਏ ਸਰਕਾਰ ਤੋਂ। ਕਿਉਂ? ਕਿਉਂਕਿ ਉਵੇਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਨਾ ਹੈ। ਆਹ ਪਾਣੀ ਇਹ ਕੁਦਰਤ ਦੀ ਦੇਣ ਨਹੀਂ ਹੈ, ਇਹ ਪਾਣੀ ਸਰਕਾਰਾਂ ਦੀ ਦੇਣ ਹੈ, ਇਹ ਹੜ੍ਹ ਸਰਕਾਰਾਂ ਦੀ ਦੇਣ ਹੈ, ਕਿਉਂਕਿ ਕਾਰਪੋਰੇਟਾਂ ਨੂੰ ਲਿਆ ਕੇ ਇੱਥੇ ਜ਼ਮੀਨਾਂ ਨੱਪਣੀਆਂ ਹੈ। ਜਿੱਦਾਂ ਵੀਰ ਮੇਰਿਆ ਇੱਥੇ ਕਾਰਪੋਰੇਟ ਆ ਗਏ, ਅਡਾਨੀਆਂ ਅੰਬਾਨੀਆਂ ਦੇ ਵੱਡੇ ਧਨਾਢਾਂ ਦੇ ਇੱਥੇ ਧਰਤੀ ਤੇ ਆ ਗਏ, ਨਾ ਇੱਥੇ ਹੜ੍ਹ ਆਉਣੇ ਆ, ਨਾ ਇੱਥੇ ਦਰਿਆ ਆਉਣੇ ਆ, ਸਭ ਬੰਨ੍ਹ ਵੀ ਰੁਕ ਜਾਣਗੇ, ਬੰਨ੍ਹ ਪੱਕੇ ਵੀ ਹੋ ਜਾਣਗੇ, ਨਾ ਇੱਥੇ ਕੋਈ ਡੁੱਬੂਗਾ ਤੇ ਨਾ ਹੜ੍ਹਾਂ ਦਾ ਪਾਣੀ ਆਊਗਾ, ਨਾ ਦਰਿਆਵਾਂ ਦਾ ਪਾਣੀ ਆਊਗਾ। ਇਹ ਪੰਜਾਬ ਦੀ ਧਰਤੀ ਨੂੰ ਖੋਹਣਾ ਚਾਹੁੰਦੇ ਆ। ਇਹਨਾਂ ਨੂੰ ਪਤਾ ਲੱਗ ਗਿਆ ਪੰਜਾਬ ਦੀ ਧਰਤੀ ਊਂ ਤਾਂ ਨਹੀਂ ਖੋਹੀਦੀ, ਸ਼ਾਇਦ ਇਹ ਲੋਕਾਂ ਨੂੰ ਡੋਬ ਕੇ ਇਹ ਲੋਕਾਂ ਨੂੰ ਇਸ ਤਰ੍ਹਾਂ ਤਬਾਹ ਕਰਕੇ ਇਹਨਾਂ ਨੂੰ ਐਂ ਕਹਿ ਦੇਣ ਵੀ ਹੱਥ ਖੜੇ ਕਰ ਦੇਣ ਵੀ ਜ਼ਮੀਨਾਂ ਦੇ ਵਿੱਚ ਕੋਈ ਲਾਭ ਨਹੀਂਗਾ, ਆਹ ਚੱਕੋ ਜ਼ਮੀਨਾਂ ਸਾਂਭ ਲਓ, ਅਸੀਂ ਚੱਲੇ ਆਂ ਤੇ ਜ਼ਮੀਨਾਂ ਤੁਸੀਂ ਰੱਖੋ। ਇੱਕ ਪਾਸੇ ਹੜ੍ਹ ਆਏ ਪਏ ਨੇ ਪੰਜਾਬ ਦੇ ਵਿੱਚ, ਦੂਜੇ ਪਾਸੇ ਪੰਚਾਇਤੀ ਜ਼ਮੀਨਾਂ ਤੇ ਕਬਜ਼ਾ ਕਰਨ ਨੂੰ ਤਿਆਰ ਹੋਏ ਬੈਠੇ ਨੇ। ਮੋਹਾਲੀ ਦੇ 15-17 ਪਿੰਡਾਂ ਨੂੰ ਸੱਦੀ, ਪੰਚਾਇਤਾਂ ਨੂੰ ਸੱਦੀ ਬੈਠੇ ਵੀ ਤੁਸੀਂ ਮਤਾ ਪਾ ਕੇ ਦਿਓ। ਕਿਉਂ? ਉਹਦੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਰੱਖ ਦਿਆਂ ਵੀ ਅਗਲੀ ਵੱਟ ਤੇ ਕਿਵੇਂ ਅਸੀਂ ਟੱਪਣਾ, ਵੀ ਅਸੀਂ ਪੰਚਾਇਤੀ ਜ਼ਮੀਨ 'ਚ ਵੀ ਊਂ ਤਾਂ ਲੈਂਡ ਪੂਲ ਸੀ, ਵਾਪਸ ਲੈਣੀ ਪਈ, ਤਿੰਨ ਖੇਤੀ ਕਾਲੇ ਕਾਨੂੰਨ ਵਾਪਸ ਲੈਣੇ ਪਏ, ਵੀ ਉਹ ਗਵਾਂਢੀ ਦੇ ਖੇਤ 'ਚ ਜਦੋਂ ਜਾ ਵੜ ਗਏ, ਵੱਟ ਨਾ ਵੱਟ ਜਾ ਕੇ ਖੜ ਜਗੇ, ਕੰਧ ਨਾ ਕੰਧ ਜਾ ਕੇ ਖੜ ਜਗੇ, ਤੇ ਉਦੋਂ ਕੰਧ ਢਾਹ ਕੇ ਫਿਰ ਅਗਲੇ ਪਾਸੇ ਛਾਲ ਮਾਰ ਲਾਂਗੇ। ਆਹ ਸਥਿਤੀ ਪੰਜਾਬ ਦੇ ਲੋਕਾਂ 'ਚ ਬਣ ਰਹੀ ਹੈ। ਇਧਰਲੇ ਪਾਸੇ ਨਹੀਂ ਤਿਆਰੀ ਸੀ। ਜਨਵਰੀ ਦਾ ਪਤਾ ਸੀ ਸਰਕਾਰ ਨੂੰ ਵੀ ਇੱਥੇ ਮੀਂਹ ਆਉਣੇ ਆ। ਵੱਡੇ ਵੱਡੇ ਮਾਹਿਰ ਕਹਿ ਰਹੇ ਸੀ, ਬੁੱਧੀਜੀਵ, ਵੀ ਬਾਰਿਸ਼ 200 ਗੁਣਾ ਵੱਧ ਹੋਣੀ ਹੈ ਪੰਜਾਬ ਦੇ ਵਿੱਚ। ਇਹ ਆਂਹਦੇ ਸੀ ਅਸੀਂ ਇਹਨੂੰ ਨਜਿੱਠਣ ਲਈ ਤਿਆਰ ਹਾਂ, 250 ਕਰੋੜ ਰੁਪਏ ਦਾ ਅਸੀਂ ਬਜਟ ਰੱਖਿਆ, ਅੱਜ ਉਹ ਕਿੱਧਰ ਗਿਆ? ਕੋਈ ਸੇਵ ਨਾਲਾ ਨਹੀਂ, ਕੋਈ ਸੂਆ ਨਹੀਂ, ਕੋਈ ਨਾਲਾ ਨਹੀਂ, ਕਿਸੇ ਦੀ ਮੁਰੰਮਤ ਨਹੀਂ ਕੀਤੀ, ਕਾਗਜ਼ਾਂ 'ਚ ਮੁਰੰਮਤ ਕਰਤੀ। ਅੱਜ ਉਹ ਨਜਿੱਠਣ ਲਈ ਤਿਆਰ ਸੀ ਤੇ ਅੱਜ ਸਾਰੇ ਦਾਅਵੇ ਇਹਨਾਂ ਦੇ ਖੋਖਲੇ ਹੋ ਗਏ। ਇਹ ਆਂਹਦੇ ਸੀ ਕਿਸੇ ਵੀ ਤਰ੍ਹਾਂ ਦਾ ਪਾਣੀ ਆਵੇ, ਵਿਧਾਨ ਸਭਾ ਦੇ ਵਿੱਚ ਜਲ ਮੰਤਰੀ ਆਂਹਦਾ ਅਸੀਂ ਨਜਿੱਠਣ ਲਈ ਤਿਆਰ ਹਾਂ, ਤੇ ਆਹ ਦਾਅਵੇ ਇਹਨਾਂ ਦੇ ਖੋਖਲੇ ਹੋ ਗਏ, ਕਿੱਧਰ ਗਏ ਨਜਿੱਠਣ ਲਈ? ਇਹ ਤਾਂ ਭਰਾਵਾ ਜ਼ਮੀਨਾਂ ਖੋਹਣ ਦੀ ਖਾਤਰ ਆਏ ਆ, ਜ਼ਮੀਨਾਂ ਖੋਹਣਾ ਚਾਹੁੰਦੇ ਆ, ਇਹ ਲੋਕਾਂ ਨੂੰ ਬਾਹਰ ਕੱਢਣਾ ਚਾਹੁੰਦੇ ਆ। ਕਿਸਾਨ ਆਗੂਆਂ ਦੀਆਂ ਲਿਸਟਾਂ ਬਣਾ ਲਈਆਂ ਬਾਈ ਜੀ ਇਹਨਾਂ ਨੇ, ਸਾਡੇ ਆਗੂਆਂ ਦੀਆਂ, ਕਿਸਾਨ ਆਗੂਆਂ ਦੀਆਂ, ਜਿਹੜੇ ਲੋਕਾਂ ਲਈ ਲੜਦੇ ਆ, ਉਹਨਾਂ ਦੀਆਂ ਲਿਸਟਾਂ ਬਣਾ ਲਈਆਂ ਵੀ ਕਿਹੜਾ ਆਗੂ ਕਿਹੜੇ ਮੋਟਰਸਾਈਕਲ ਤੇ ਹੈ, ਕਿਹੜਾ ਆਗੂ ਕਿਹੜੀ ਕਾਰ ਹੈ, ਕਿੰਨੇ ਨੰਬਰ ਕਾਰ ਹੈ, ਕਿਹੜੇ ਆਗੂ ਦੀ ਕਿਹੜੀ ਰਿਸ਼ਤੇਦਾਰੀ ਕਿੱਥੇ ਹੈ, ਕਿਹੜੇ ਆਗੂ ਦੀ ਕਿਹੜੀ ਰਿਸ਼ਤੇਦਾਰੀ ਕਿੱਥੇ ਹੈ, ਕਿੰਨੇ ਉਹਦੇ ਬੱਚੇ ਨੇ, ਕਿੰਨੇ ਪਰਿਵਾਰ ਦੇ ਵਿੱਚ ਨੇ, ਸਾਰਾ ਡਾਟਾ ਲੈ ਕੇ ਬੈਠੇ ਆ। ਅਸੀਂ ਕੋਈ ਬਾਹਰੋਂ ਆਏ ਆ ਯਾਰ? ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਹੈ, ਕੋਈ ਅਸੀਂ ਆਤੰਕੀ ਹੈ? ਕੋਈ ਅਸੀਂ ਵੱਡੇ ਨਸ਼ਾ ਤਸਕਰ ਹੈ? ਕੋਈ ਵੱਡਾ ਅਸੀਂ ਗੁਨਾਹ ਕੀਤਾ ਹੈ? ਲਿਸਟਾਂ ਬਣਾਈ ਬੈਠੇ ਨੇ ਵੀ ਕਿਹੜੇ ਵੇਲੇ ਇਹਨਾਂ ਨੂੰ ਚੱਕ ਲਈਏ ਸਾਡੇ ਆਗੂ ਨੂੰ। ਆ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਬਾਈ ਜੀ, ਅੱਖਾਂ ਦੇ ਵਿੱਚ ਰੜਕਦੀਆਂ ਪੰਜਾਬ ਦੀਆਂ ਜ਼ਮੀਨਾਂ ਤੇ ਪੰਜਾਬ ਦਾ ਜਥੇਬੰਦਕ ਢਾਂਚਾ, ਵੀ ਇਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਇਸ ਧਰਤੀ ਦੇ ਉੱਤੇ ਕਿਵੇਂ ਕਾਬਜ਼ ਹੋਣਾ ਹੈ। ਇੱਕ ਵੀਡੀਓ ਚੱਲ ਰਹੀ ਹੈ ਵੀ ਨਾ ਵਜੇਗਾ ਬਾਂਸ, ਨਾ ਵਜੇਗੀ ਬੰਸਰੀ, ਤੇ ਛੱਡ ਦਿਓ। ਇਹ ਹੁਣ ਤੁਸੀਂ ਆਪ ਦੇਖ ਸਕਦੇ ਹੋ, ਜੇ ਸਾਡੇ ਅਧਿਕਾਰ ਖੋਹੇ ਗਏ ਨੇ, ਅਸੀਂ ਉੱਥੋਂ ਬਾਹਰ ਕਰਤਾ ਸਾਨੂੰ, ਤੇ ਆਪਦੀਆਂ ਮਨਮਰਜ਼ੀਆਂ ਚੱਲ ਰਹੀਆਂ ਨੇ ਤੇ ਪੰਜਾਬ ਦੇ ਕਿੱਤੇ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅੱਜ ਸਰਕਾਰ ਕਿੰਨੀਆਂ ਕੁ ਲੋਕਾਂ ਲਈ ਸੀਰੀਅਸ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਮਜ਼ਦੂਰਾਂ ਨੂੰ ਖੁੱਲ੍ਹਾ ਛੱਡਤਾ। ਮਾਨ ਸਾਹਿਬ, ਤੂੰ ਤਾਂ ਮਜ਼ਦੂਰਾਂ ਕਿਸਾਨਾਂ ਦਾ ਮੁੰਡਾ ਸੀ, ਤੂੰ ਤਾਂ ਕਿਰਤੀਆਂ ਦਾ ਮੁੰਡਾ ਸੀ। ਮਜ਼ਦੂਰਾਂ ਬਾਰੇ ਤੁਹਾਡਾ ਮੂੰਹ ਨਹੀਂ ਖੁੱਲ੍ਹਿਆ ਵੀ ਅਸੀਂ ਉਹਨਾਂ ਦਾ ਮੁਆਵਜ਼ਾ ਆਹ ਐਲਾਨਦੇ ਆ। ਮਿਸਤਰੀ ਭਾਈਚਾਰਾ ਹੈ, ਜਿਨ੍ਹਾਂ ਨੇ ਉੱਥੇ ਦਿਹਾੜੀਆਂ ਲਾਉਣੀਆਂ ਸੀ, ਆਪਦੀ ਮਸ਼ੀਨਰੀ ਲਾਉਣੀ ਸੀ, ਉਹਨਾਂ ਬਾਰੇ ਤੁਹਾਡਾ ਮੂੰਹ ਨਹੀਂ ਖੁੱਲ੍ਹਿਆ। ਛੋਟਾ ਦੁਕਾਨਦਾਰਾਂ ਬਾਰੇ ਤੁਹਾਡਾ ਮੂੰਹ ਨਹੀਂ ਖੁੱਲ੍ਹਿਆ। ਛੋਟਾ ਜਿਹੜਾ ਉੱਥੇ ਨੌਕਰੀਕਾਰ ਸੀ, ਪ੍ਰਾਈਵੇਟ ਨੌਕਰੀ ਕਰਦਾ ਸੀ, ਉਹਦੇ ਤੱਕ ਤੁਹਾਡਾ ਮੂੰਹ ਨਹੀਂ ਖੁੱਲ੍ਹਿਆ। ਉਹਨਾਂ ਨੂੰ ਕੀ ਦਿਓਗੇ? ਪ੍ਰੋਪਰ ਤੁਸੀਂ ਫੇਲ ਹੋਏ ਹੋ। ਸਭ ਤੋਂ ਕਮਜ਼ੋਰ ਮੁੱਖ ਮੰਤਰੀ ਤੂੰ ਸਾਬਤ ਹੋਇਆ। ਤੁਸੀਂ ਕਾਰਪੋਰੇਟਾਂ ਨਾਲ ਰਲੇ ਹੋਏ ਹੋ, ਜ਼ਮੀਨਾਂ ਖੋਹਣੀਆਂ ਚਾਹੁੰਦੇ ਹੋ। ਤੇ ਅੱਜ ਇਹ ਪੰਜਾਬ ਦੀ ਧਰਤੀ ਹੈ। ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦਾ, ਇਹ ਪੰਜਾਬ ਆ ਪੰਜਾਬ, ਇਹ ਚੀਕਾਂ ਮਰਾ ਦੂਗਾ, ਚੀਕਾਂ। ਇਹ ਉਹਨਾਂ ਦੇ ਵਾਰਸ ਆ ਜਿਹਨੇ 1.25 ਲੱਖ ਨਾਲ ਇੱਕ ਲੜਾਤਾ। ਇਹ ਧਿਆਨ ਮਾਰ ਲਈ ਸਰਕਾਰੇ ਨੇ ਕਿਤੇ ਵੀ ਠੂਠਾ ਫੜ ਕੇ ਮੰਗਣਾ ਨਹੀਂ ਸਿੱਖਿਆ। ਇਹ ਚੀਕਾਂ ਕਢਾ ਦੂ ਤੁਹਾਡੀਆਂ ਚੀਕਾਂ। ਇਹ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਉਹਨਾਂ ਦੀ ਧਰਤੀ ਹੈ ਜਿਨ੍ਹਾਂ ਨੇ 7 ਸਾਲ ਤੇ 9 ਸਾਲ ਦੇ ਉਮਰਾਂ ਦੇ ਵਿੱਚ ਜਿਹੜੇ ਨੀਹਾਂ 'ਚ ਚਿਣੇ ਗਏ। ਇਹ ਉਹਨਾਂ ਦੀ ਧਰਤੀ ਹੈ ਜਿਨ੍ਹਾਂ ਨੇ 21 ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਦੇ ਰੱਸੇ ਚੁੰਮ ਗਏ। ਤੇ ਇਹ ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਆਖਰ ਦੇ ਵਿੱਚ ਕਹਿਣਾ ਚਾਹੁੰਦਾ ਵੀ ਭਰਾਵੋ, ਉਹ ਬੰਦਿਆਂ ਦੀ ਅੱਜ ਤੋਂ 10, 15, 20 ਦਿਨਾਂ ਨੂੰ ਆਪਣੀ ਸਖਤ ਲੋੜ ਪਊਗੀ। ਕੰਬਲ, ਖੇਸ, ਕਿਉਂਕਿ ਠੰਡ ਆ ਗਈ, ਉਹਨਾਂ ਕੋਲੇ ਕੱਪੜਾ ਲੀੜਾ ਨਹੀਂ ਰਿਹਾ, ਰਾਸ਼ਨ, ਟਰੈਕਟਰਾਂ ਦੀ ਜ਼ਰੂਰਤ ਪਊਗੀ। ਉਸ ਟਾਈਮ ਪੰਜਾਬ ਦੇ ਲੋਕ ਉਹਨਾਂ ਦੀ ਸਾਰ ਦੇਣ। ਤੇ ਦੂਜੇ ਪਾਸੇ ਇਹ ਸਰਕਾਰਾਂ ਦੇ ਉੱਤੇ ਲੜਾਈ ਲੜਨੀ ਪਊਗੀ, ਧੌਣ ਤੇ ਗੋਡਾ ਰੱਖ ਕੇ ਹੱਕ ਆਪਾਂ ਲਵਾਂਗੇ। ਇਸ ਲਈ ਝੰਡੇ ਦੇ ਉੱਤੇ ਡੰਡਾ ਪਾ ਲਓ, ਮੈਦਾਨ ਦੇ ਵਿੱਚ ਆ ਜਾਓ, ਕਿਉਂਕਿ ਆਪਣਾ ਹੱਕ ਹੈ, ਆਪਾਂ ਟੈਕਸ ਭਰਦੇ ਹਾਂ, ਸਾਡਾ ਅਧਿਕਾਰ ਹੈ, ਉਹ ਹੱਕ ਇਹਨਾਂ ਤੋਂ ਲਵਾਂਗੇ, ਉਹ ਵੀ ਉਹਨਾਂ ਨੂੰ ਦਵਾਈਏ ਤੇ ਉਹਨਾਂ ਦੀ ਮਦਦ ਵੀ ਕਰੀਏ, ਇਹੀ ਹੈ।
ਬਿੱਟੂ ਜੀ, ਐਂ ਦੱਸੋ, ਮੇਰਾ ਲਾਸਟ ਸਵਾਲ ਮੇਰਾ ਵੀ ਤੁਹਾਡੇ ਨੂੰ ਵੀ ਜਿਵੇਂ ਮਾਨ ਸਾਹਿਬ ਕਹਿੰਦੇ ਵੀ ਜਿਹੜਾ ਵਿਆਜ ਆ 6 ਮਹੀਨੇ ਦਾ ਉਹ ਮਾਫ ਕਰ ਦਿੱਤਾ ਜਾਊਗਾ, ਪਰ ਜਿਹੜੇ ਲਿਮਟਾਂ ਭਰਨੀਆਂ ਸੀ ਉਹ ਲੇਟ ਭਰਦੇ ਤੁਸੀਂ, 6 ਮਹੀਨੇ ਦੀ ਛੋਟ ਦਿੱਤੀ ਜਾਊ। ਉੱਥੇ ਕਰਜ਼ਾ ਮਾਫੀ ਦਾ ਕਿਉਂ ਨਹੀਂ ਕਿਹਾ ਗਿਆ ਵੀ ਜਿਹੜੇ ਲੈਂਡਮਾਰਕ ਬੈਂਕ ਤੋਂ, ਕੋਆਪਰੇਟਿਵ ਬੈਂਕਾਂ ਤੋਂ ਕਰਜ਼ਾ ਲਿਆ ਉਹ ਅਸੀਂ ਮਾਫ ਕਰਾਂਗੇ? ਚੱਲ ਉਹਨਾਂ ਦਾ ਤਾਂ ਵਿਆਜ ਅਸੀਂ ਮੰਨ ਲਿਆ ਵੀ ਕਹਿ ਤਾ ਇਹਨਾਂ ਨੇ ਮਾਫ ਕਰ ਦਾਂਗੇ, 6 ਮਹੀਨੇ ਦਾ ਟਾਈਮ ਦੇ ਦਾਂਗੇ। ਜਿਹੜੇ ਹੋਰ ਕਿਸਾਨਾਂ ਨੇ ਲੋਨ ਲਏ ਹੋਏ ਆ ਉਹਨਾਂ ਦਾ ਕੀ ਬਣੂਗਾ?
ਤੁਹਾਨੂੰ ਮੈਂ ਉਹੀ ਤਾਂ ਕਹਿ ਰਿਹਾ ਵੀ ਜਿਹੜਾ ਮਜ਼ਦੂਰਾਂ ਦਾ ਸੀ, ਛੋਟਾ ਮਿਸਤਰੀ ਭਾਈਚਾਰਾ ਲੋਨ ਤੇ ਮਸ਼ੀਨਰੀਆਂ ਲਈਆਂ, ਜਿਨ੍ਹਾਂ ਨੇ ਆਪਦਾ ਸੀਜ਼ਨ ਲਾਉਣਾ ਸੀ, ਛੋਟਾ ਦੁਕਾਨਦਾਰ ਸੀ, ਉਹਨਾਂ ਦਾ ਜੇ ਤਾਂ ਹਮਦਰਦੀ ਸੀ ਤਾਂ ਕਹਿ ਦਿੰਦੇ ਅਸੀਂ ਕਰਜ਼ੇ ਤੇ ਲਕੀਰ ਮਾਰਦੇ ਹਾਂ, ਫਿਰ ਮੰਨ ਲੈਂਦੇ। ਇਹਨਾਂ ਨੇ 6 ਮਹੀਨਿਆਂ ਦਾ ਕਿਹੜਾ ਟਾਈਮ ਦਿੱਤਾ ਤਾਰਾ ਜੀ? 6 ਮਹੀਨੇ ਤਾਂ ਪਾਣੀ ਫਸਲ ਹੀ ਨਹੀਂ ਬੀਜੀ ਜਾਣੀ ਕੋਈ। ਘੱਟੋ ਘੱਟ 2 ਤੋਂ 2.5 ਮਹੀਨੇ ਤਾਂ ਅਜੇ ਪਾਣੀ ਪ੍ਰੋਪਰ ਸੁੱਕੂਗਾ, ਫਿਰ ਉਹਦੀ ਮਿੱਟੀ ਕਰਾਈ ਜਾਊਗੀ, ਫਿਰ ਉਹ ਪੱਧਰ ਹੋਊਗਾ, ਫਿਰ ਉਹ ਜਾ ਕੇ ਕਿਤੇ ਫਸਲ ਬੀਜੂ, ਫਿਰ 6 ਮਹੀਨਿਆਂ ਨੂੰ ਫਸਲ ਆਊਗੀ। ਅਜੇ ਸਾਲ ਤੇ ਸਵਾ ਸਾਲ ਤੇ ਪ੍ਰੋਪਰ ਗੱਲ ਗਈ। ਜਿਹੜਾ ਇਹਨੇ ਅੱਜ ਤੋਂ 6 ਮਹੀਨੇ ਕਹਿਤਾ, ਫਿਰ ਉਹ ਹਿਸਾਬ ਨਾਲ ਤਾਂ ਫਰਵਰੀ ਬਣਦੀ ਆ। ਫਰਵਰੀ ਦੇ ਵਿੱਚ ਕੀ ਬੈਂਕਾਂ ਵਾਲੇ ਉਹਨਾਂ ਦੇ ਘਰੇ ਗੇੜਾ ਮਾਰਨਗੇ? ਭਗਵੰਤ ਮਾਨ ਸਾਹਿਬ, ਸੋਥੋਂ ਪੁੱਛਣਾ ਚਾਹੁੰਦਾ, ਤੁਹਾਡੀ ਮੂੰਹ ਦੀ ਬੋਲੀ ਹੈ ਵੀ ਤੁਸੀਂ ਆਂਹਦੇ ਆ ਵੀ 6 ਮਹੀਨੇ ਅਜੇ ਲਿਮਟ ਨਾ ਭਰਨ, ਇਹ ਆ ਨੌਵਾਂ ਮਹੀਨਾ ਚੜਿਆ ਤੇ ਫਰਵਰੀ ਆ ਗਈ, ਫਿਰ ਕੀ ਉਹ ਫਰਵਰੀ ਦੇ ਵਿੱਚ ਉਹ ਬੰਦੇ ਯੋਗ ਹੈ ਆਪਦਾ ਵਿਆਜ ਭਰਨ ਦੇ? 10 ਦਿਨ ਸਰਕਾਰ ਇਹ ਗੱਲ ਦੱਸ ਦੇ, ਘੱਟੋ ਘੱਟ 2 ਸਾਲ ਕਹਿਣਾ ਚਾਹੀਦਾ ਸੀ, ਘੱਟੋ ਘੱਟ 2 ਸਾਲ ਜੇ ਵਾਕਈ। ਤੇ ਜਿਹੜੇ ਛੋਟੇ ਮਜ਼ਦੂਰ ਸੀ, ਜਿਹੜੇ ਛੋਟੇ ਦੁਕਾਨਦਾਰ ਸੀ, ਉਹਨਾਂ ਦੇ ਕਰਜ਼ੇ ਤੇ ਲਕੀਰ ਮਾਰਨੀ ਚਾਹੀਦੀ ਸੀ। ਤੇ ਕੀ ਇਹਨਾਂ ਦੇ ਕਰਜ਼ੇ ਤੇ ਕਿਹੜਾ ਮਾਰ ਨਹੀਂ ਸਕਦੇ ਸੀ? ਜਦੋਂ 75-7500 ਦੇ ਬੋਰਡ ਲੱਗ ਸਕਦੇ ਆ, ਜਦੋਂ ਕੇਜਰੀਵਾਲ ਵਾਸਤੇ ਜਹਾਜ਼ਾਂ ਤੇ ਲੱਖਾਂ ਰੁਪਈਆ ਖਰਚ ਕੀਤੇ ਜਾ ਸਕਦੇ ਆ, ਤੇ ਇਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ? ਕਿਉਂ ਨਹੀਂ ਹੋ ਸਕਦਾ? ਹੋ ਸਕਦਾ। 20-20, 20-20 ਲੈਂਡ ਕਰੂਜ਼ਰਾਂ ਤੁਰੀਆਂ ਫਿਰਦੀਆਂ ਤੇ ਉਹਨਾਂ ਬਾਰੀ ਤੇਲ ਪਾਉਣ ਨੂੰ ਪੈਸੇ ਆ ਸਕਦੇ ਆ, ਚੰਗੇ ਬੂਟ ਸੂਟ ਜਾਕਟਾਂ ਪਾਉਣ ਵਾਸਤੇ 10-10 ਲੱਖ ਰੁਪਏ ਦੇ ਬੂਟ ਆ ਸਕਦੇ ਆ, ਤੇ ਫਿਰ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ? ਜੇ ਕਾਰਪੋਰੇਟਾਂ ਦਾ ਕਰਜ਼ਾ ਮਾਫ ਹੋ ਸਕਦਾ ਹੈ, ਜੇ ਇੱਥੇ ਅੰਬਾਨੀਆਂ ਅਡਾਨੀਆਂ ਦਾ ਨੁਕਸਾਨ ਹੋਇਆ ਹੁੰਦਾ, ਤੁਰੰਤ ਇਹਨਾਂ ਨੇ ਕਰਜ਼ਾ ਮਾਫ ਕਰਕੇ ਉਹਨਾਂ ਨੂੰ ਉੱਤੋਂ ਰਾਹਤ ਦੇ ਦੇਣੀ ਸੀ, ਤੇ ਫਿਰ ਇਹ ਕਿਸਾਨਾਂ ਦਾ ਕਿਉਂ ਨਹੀਂ ਹੋ ਸਕਦਾ? ਇਸੇ ਕਰਕੇ ਲੜਾਈ ਆ ਭਰਾਵਾ। ਜਿਹੜਾ 6 ਮਹੀਨੇ ਦਿੱਤਾ, ਇਹ ਪਾਣੀ 'ਚ ਮਧਾਣੀ ਆ, ਇਹਦੀਆਂ ਗੱਲਾਂ 'ਚੋਂ ਕੁਛ ਨਹੀਂ। ਇਹ ਮਜਬੂਰੀ ਦੇ ਵਿੱਚ ਇਹ ਸਰਕਾਰ ਬੋਲੀ ਹੈ। ਕੱਲੀ ਮਜਬੂਰੀ 'ਚ ਭਗਵੰਤ ਮਾਨ ਨੂੰ ਮੀਟਿੰਗ ਰੱਖਣੀ ਪਈ, ਮਜਬੂਰੀ 'ਚ ਬੋਲਣਾ ਪਿਆ। ਇਹ ਪੰਜਾਬ ਦੀ ਧਰਤੀ ਨੂੰ ਹਵਾਲੇ ਕਾਰਪੋਰੇਟਾਂ ਦੇ ਕਰਨਾ ਚਾਹੁੰਦਾ ਹੈ, ਕਾਰਪੋਰੇਟਾਂ ਨਾਲ ਮਿਲਿਆ ਹੋਇਆ, ਸੈਂਟਰ ਦੀ ਹਕੂਮਤ ਨਾਲ ਮਿਲਿਆ ਹੋਇਆ। ਪ੍ਰਧਾਨ ਮੰਤਰੀ ਅਫਗਾਨਿਸਤਾਨ ਦੇ ਵਿੱਚ ਜਦੋਂ ਭੁਚਾਲ ਆਉਂਦਾ ਹੈ, ਉੱਥੇ ਵਧਾਈ ਦਿੰਦੇ ਨੇ, ਚਲੋ ਚੰਗੀ ਗੱਲ ਆ, ਸਾਰ ਲੈਣੀ ਚਾਹੀਦੀ ਹੈ ਲੋਕਾਂ ਦੀ, ਉੱਥੇ ਰਾਹਤ ਫੰਡ ਦਿੰਦੇ ਨੇ, ਪਰ ਪੰਜਾਬ ਦੇ ਲੋਕਾਂ ਬਾਰੇ ਪ੍ਰਧਾਨ ਮੰਤਰੀ ਦੇ ਮੂੰਹ ਤੇ ਤੋਪੇ ਲੱਗ ਜਾਂਦੇ ਨੇ, ਉੱਥੇ ਕੁਝ ਨਹੀਂ ਬੋਲਦੇ। ਉਸ ਤੋਂ ਬਾਅਦ ਖੇਤੀਬਾੜੀ ਮੰਤਰੀ ਇੱਥੇ ਆਉਂਦਾ ਹੈ, ਸ਼ਿਵਰਾਜ ਸਿੰਘ ਚੌਹਾਨ, ਉਹ ਆ ਕੇ ਜਿੱਥੇ ਪਾਣੀ ਹੁੰਦਾ, ਜਿੱਥੇ ਘਰਾਂ 'ਚ ਪਾਣੀ ਹੁੰਦਾ, ਬਾਹਣਾਂ 'ਚ ਪਾਣੀ ਹੁੰਦਾ, ਉੱਥੇ ਕਿਤੇ ਨਹੀਂ ਜਾਂਦਾ, ਆ ਕੇ ਗੰਨਾ ਪੱਟ ਲੈਂਦਾ ਹੈ। ਤੇ ਉਹ ਕੀ ਆਂਹਦਾ ਹੈ? ਇਹ ਮਾਈਨਿੰਗ ਕਰਕੇ ਆਂਹਦਾ ਹੜ੍ਹ ਆਏ ਨੇ। ਵੇਖੋ ਤੁਸੀਂ, ਉਹ ਦੋਸ਼ ਕਿੱਥੇ ਲਾ ਕੇ ਜਾਂਦਾ ਹੈ, ਆਂਹਦਾ ਮਾਈਨਿੰਗ ਕਰਕੇ ਆਏ ਨੇ। ਅਫਸੋਸ ਦੀ ਗੱਲ ਹੈ ਵੀ ਤੂੰ ਆ ਜਾ ਭਰਾਵਾ, ਤੂੰ ਆਪਦੀ ਲੋਕਾਂ ਨੂੰ ਛੱਡ ਦੇ, ਤੂੰ ਇੱਥੇ ਵਾਹ ਕੇ ਵੇਖ ਲਾ ਵੀ ਕਾਹਦੇ ਕਰਕੇ ਹੜ੍ਹ ਆਏ ਆ। ਜੇ ਇੰਨਾ ਹੀ ਆ ਤਾਂ ਜਿਹੜਾ ਤੇਰੇ ਬਣਾਈ ਹੋਈ ਆ ਜ਼ਮੀਨ ਲੁੱਟ ਕੇ ਉਹ ਲੋਕ ਵਾਹ ਲੈਣਗੇ ਤੇ ਤੂੰ ਆ ਕੇ ਇੱਥੇ ਵਾਹ ਲਾ ਜੇ ਮਾਈਨਿੰਗ ਕਰਕੇ ਆਏ ਆ ਤਾਂ। ਜਾਣੀ ਕਿ ਯਾਰ ਆਹ ਹਾਲਾਤ ਹੈ, ਤੁਸੀਂ ਦੇਖ ਸਕਦੇ ਹੋ ਇਹ ਜ਼ਮੀਨਾਂ ਖੋਹਣ ਦੀ ਨੀਤ ਨਾਲ ਇਸ ਮੈਦਾਨ 'ਚ ਉਤਰੇ ਆ ਵੀ ਜ਼ਿਮੀਂਦਾਰ ਨੂੰ, ਕਿਸਾਨ ਨੂੰ ਇਸ ਜ਼ਮੀਨ 'ਚੋਂ ਤੌਬਾ ਕਰਾ ਕੇ ਬਾਹਰ ਕੱਢੋ ਤੇ ਤਾਂ ਕਿ ਕਾਰਪੋਰੇਟਾਂ ਨੂੰ ਹਵਾਲੇ ਕੀਤੀਆਂ ਜਾਣ। ਐਂ ਜ਼ਮੀਨਾਂ ਇਹਨਾਂ ਨੇ ਦੇਣੀਆਂ ਨਹੀਂ। ਇਸ ਹਾਲਾਤ ਨਾਲ ਹੀ ਉਤਰੇ ਹੋਏ ਆ। 6 ਮਹੀਨੇ ਤਾਂ ਬਾਈ ਫਰਵਰੀ 'ਚ ਬਣ ਜਾਣਗੇ, ਫਿਰ ਉਹਨਾਂ ਦੇ ਫਰਵਰੀ 'ਚ ਬੈਂਕ ਵਾਲੇ ਗੇੜਾ ਮਾਰਨ ਲੱਗਣਗੇ, ਬਿਲਕੁਲ ਲੱਗਣਗੇ। ਇਹਨਾਂ ਨੇ ਫਰਵਰੀ ਦੇ ਵਿੱਚ ਬੈਂਕਾਂ ਵਾਲਿਆਂ ਨੇ ਨੋਟਿਸ ਲਾਉਣੇ ਸ਼ੁਰੂ ਕਰ ਦੇਣੇ ਆ। ਇਹ ਤਾਂ ਆਂਹਦੇ ਆ ਝੰਡੇ ਦੇ ਵਿੱਚ ਡੰਡਾ ਪਾ ਲਓ ਬਾਈ, ਇਹ ਲੜਾਈ ਲੜਨੀ ਪੈਣੀ ਹੈ। ਨਹੀਂ ਇਹਨਾਂ ਨੇ ਕਹਿਣਾ ਕਿਸ਼ਤ ਉਤਾਰੋ। ਇਹਨੇ 6 ਮਹੀਨੇ ਕਹਿਤਾ, 6 ਮਹੀਨੇ ਤਾਂ ਉਹਨਾਂ ਦੀ ਮਿੱਟੀ ਨਹੀਂ ਚੱਕੀ ਜਾਣੀ। ਉਹ ਵੀ ਜੇ ਪੂਰਾ ਪੰਜਾਬ ਦੇ ਲੋਕ ਸਹਿਯੋਗ ਦੇਣ, ਪੂਰੇ ਸਾਧਨ ਦੇਣ, ਪੂਰਾ ਡੀਜ਼ਲ ਤੇਲ ਦੇਣ, ਤੇ ਜਿਹਦੇ ਕੋਲੇ ਬਾਈ ਉੱਥੇ ਕੁਝ ਵੀ ਨਹੀਂ, ਜਿਹਦਾ ਘਰ ਵੀ ਤਬਾਹ ਹੋ ਗਿਆ, ਉਹ ਮਿੱਟੀ ਚੱਕੂ ਤੇ ਆਪਦਾ ਕਮਰਾ ਪਾਊ? ਪਹਿਲਾਂ ਮੈਨੂੰ ਇਉਂ ਦੱਸ ਦੇ ਤੂੰ। ਤੇ ਇਹ ਆਂਹਦਾ ਮੈਂ ਫਰਵਰੀ ਮੌਜ ਨਾਲ ਕੁਰਸੀ ਤੇ ਬਹਿ ਕੇ ਕਹਿਤਾ ਆਂਹਦਾ ਫਰਵਰੀ ਤੱਕ ਤੁਸੀਂ ਕਿਸ਼ਤ ਭਰ ਦਿਓ, 6 ਮਹੀਨੇ ਮੈਂ ਦੇ ਤੇ, 6 ਮਹੀਨੇ ਤੁਹਾਨੂੰ ਕੋਈ ਬੁਲਾਉਂਦਾ ਨਹੀਂ। ਤੇ ਕੀ ਬੈਂਕ ਉਹਨਾਂ ਨੂੰ ਨਵਾਂ ਪੈਸਾ ਦੇਊ ਜਿਹੜਾ ਉਹਨਾਂ ਨੂੰ ਨਵਾਂ ਪੈਸੇ ਦੀ ਲੋੜ ਪਊ? ਇਸ ਬਾਰੇ ਸਰਕਾਰ ਕਿਉਂ ਨਹੀਂ ਕਲੀਅਰ ਕਰਦੀ ਵੀ ਹਾਂ ਨਵਾਂ ਪੈਸੇ ਦੀ ਲੋੜ ਆ ਤਾਂ ਅਸੀਂ ਦੇਵਾਂਗੇ? ਉਹ ਵੀ ਨਹੀਂ ਇਹਨਾਂ ਨੇ ਕਲੀਅਰ ਕੀਤਾ। ਇਸ ਕਰਕੇ ਭਾਈ ਦੇਣ ਲੈਣ ਨੂੰ ਕੱਖ ਨਹੀਂ। ਜੋ ਪਹਿਲਾਂ ਸੀ ਉਹ ਅੱਜ ਹੈ, ਜੋ ਪਹਿਲਾਂ ਸੀ ਉਹੀ ਉੱਥੇ ਖੜ੍ਹੇ ਹੈ, ਜਿੱਥੇ ਪਹਿਲਾਂ ਖੜ੍ਹੇ ਸੀ ਉੱਥੇ ਅੱਜ ਖੜ੍ਹੇ ਹੈ। ਇਹ ਲੋਕਾਂ ਨੂੰ ਆਂਹਦੇ ਆ ਵੀ ਇਕੱਠੇ ਹੋਏ ਬਿਨਾਂ, ਜਿਵੇਂ ਤੁਸੀਂ ਹੁਣ ਇਕੱਠੇ ਹੋਏ ਹੋ, ਤੀਜਾ ਹੱਲਾ ਮਾਰਿਆ, ਦਿੱਲੀ ਮਾਰਿਆ, ਲੈਂਡ ਪਾਲਿਸੀ ਤੇ ਮਾਰਿਆ, ਆਹ ਲੋਕਾਂ ਨੂੰ ਬਚਾਉਣ ਦੀ ਖਾਤਰ ਮਾਰਿਆ। ਤੇ ਐਂ ਬਾਈ ਨਾਲ ਝੰਡੇ ਦੇ ਵਿੱਚ ਡੰਡਾ ਪਾ ਕੇ ਇਹਨਾਂ ਨੂੰ ਘੇਰੋ ਤੇ ਇਹਨਾਂ ਦੀ ਧੌਣ ਤੇ ਗੋਡਾ ਰੱਖੋ ਤੇ ਇਹਨਾਂ ਤੋਂ ਹੱਕ ਲਓ।